ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਖਤੇ ਜਿਗਰ ਚਾਰੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਸਮੂਹ ਸਿੰਘਾਂ ਸ਼ਹੀਦ ਦੀਆਂ ਸਿੰਘ ਨਵੇਂ ਸਾਲ ਦੀ ਮਾਨ ਨੂੰ ਮੁੱਖ ਰੱਖਦੇ ਹੋਏ 31 ਦਸੰਬਰ ਦੇ ਜੋ ਸਮਾਗਮ ਹਨ, ਹਰਿ ਕੀਰਤਨ ਸੇਵਾ ਸੁਸਾਇਟੀ ਵੱਲੋਂ ਸ਼ਾਮ 6:30 ਵਜੇ ਤੋਂ ਲੈ ਕੇ ਰਾਤ ਦੇ ਨਵੇਂ ਸਾਲ ਦੇ ਵਰੇ ਤੱਕ 12:30 ਵਜੇ ਤੱਕ ਨਿਰੰਤਰ ਚੱਲਣਗੇ।
ਸ਼ਿਵਾ ਬਰ ਮੋਹੇ, ਸਾਡਾ ਤਾਂ ਸ਼ਿਵਾ ਸਾਡੇ ਤੇ ਮਾਲਕ, ਸਾਡੇ ਤੇ ਰੱਬ ਬਾਜਾਂ ਵਾਲੇ, ਉਹ ਧੰਨ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਜੀਓ, ਆ ਕਿਰਪਾ ਮੇਰੇ ਤੇ ਕਰੋ, ਸ਼ੁਭ ਕਰ ਮਨ ਤੇ ਕਬ ਨਾ ਡਰੋ ਅਰ ਸਿਉ। ਅਰ ਕਹਿੰਦੇ ਨੇ ਵੈਰੀ ਨੂੰ, ਅਰ ਕਹਿੰਦੇ ਵੈਰੀ, ਕਹਿੰਦੇ ਮੈਂ ਵੈਰੀ ਤੋਂ ਬਿਲਕੁਲ ਨਾ ਡਰਾਂ, ਨਾ ਡਰੋ ਅਰ ਸਿਉ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਖਾਲਸਾ ਜੀ, ਲਗਾਤਾਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਲਗਾਤਾਰ ਨਗਰ ਕੀਰਤਨ ਚੱਲ ਰਿਹਾ। ਅੱਜ ਨੌਵਾਂ ਦਿਨ ਸੀ ਹੈ ਤੇ ਕੱਲ 10ਵਾਂ ਦਿਨ ਹੈ ਜੀ। ਹਾਂਜੀ, ਔਰ ਦਰਬਾਰ ਸਾਹਿਬ ਦੇ ਰਾਗੀ ਔਰ ਹੋਰ ਦੂਜੇ ਉੱਚ ਕੋਟੀ ਦੇ ਰਾਗੀ ਜਿੱਥੇ ਆ ਰਹੇ ਨੇ, ਉਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਕਲਗੀਧਰ ਦਸ਼ਮੇਸ਼ ਪਿਤਾ, ਸਰਬੰਸਦਾਨੀ, ਅੰਮ੍ਰਿਤ ਕੇ ਦਾਤੇ, ਕਾਦਰ ਹਰਕਾਰ, ਬੇਕਿਸਾਰਾ ਯਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਖਤੇ ਜਿਗਰ ਚਾਰੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਸਮੂਹ ਸਿੰਘਾਂ ਸ਼ਹੀਦ ਦੀਆਂ ਸਿੰਘਣੀਆਂ ਦੇ ਯਾਦ ਦੇ ਵਿੱਚ ਜੋ ਸਾਲਾਨਾ ਸਮਾਗਮ ਹਰਿ ਕੀਰਤਨ ਸੇਵਾ ਸੁਸਾਇਟੀ Khanna ਵੱਲੋਂ ਜੋ ਪਿਛਲੇ ਕਈ ਸਾਲਾਂ ਤੋਂ ਨਿਰੰਤਰ ਚੱਲੇ ਆ ਰਹੇ ਸੀ, ਉਸੇ ਲੜੀ ਤਹਿਤ ਅੱਜ ਨੌਵੇਂ ਦਿਨ ਦੇ ਸਮਾਗਮ ਦੇ ਭੋਗ ਪਏ ਹਨ ਤੇ ਵੱਡੀ ਗਿਣਤੀ ਦੇ ਵਿੱਚ, ਬਹੁਤ ਹੀ ਵੱਡੀ ਗਿਣਤੀ ਵਿੱਚ ਸੰਗਤਾਂ ਦੀ ਤਾਦਾਦ ਹੈ। ਇੱਥੇ ਅੱਜ ਸਮਾਗਮ ਦੇ ਵਿੱਚ ਹਾਜ਼ਰੀ ਭਾਈ ਸਾਹਿਬ ਭਾਈ ਗੁਰਸ਼ਰਨ ਸਿੰਘ ਜੀ ਲੁਧਿਆਣੇ ਵਾਲਿਆਂ ਨੇ ਭਰੀ ਹੈ ਤੇ ਉੱਚ ਕੋਟੀ ਦੇ ਰਾਗੀ ਜਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਹੋਰ ਵੱਖ-ਵੱਖ ਥਾਨਾਂ ਤੋਂ ਢਾਡੀ ਜਥੇ, ਕਵੀ ਦਰਬਾਰ, ਕੱਲ੍ਹ ਜਿਵੇਂ ਕਵੀ ਦਰਬਾਰ ਹੈ ਔਰ ਦਰਬਾਰ ਸਾਹਿਬ ਤੋਂ ਜਥੇ ਆ ਰਹੇ ਹਨ ਲੱਖ ਲੱਖ। ਅਸੀਂ ਸਮੂਹ ਸੰਗਤ ਨੂੰ ਅਪੀਲ ਕਰਦੇ ਹਾਂ ਹਰਕੀਰਤਨ ਸੇਵਾ ਸੁਸਾਇਟੀ ਵੱਲੋਂ ਵੱਧ ਚੜ੍ਹ ਕੇ ਨਿਊ ਮਾਡਲ ਟਾਊਨ ਅਮਲੋਹ ਰੋਡ Khanna ਦੇ ਪਾਰਕ ਦੇ ਵਿੱਚ ਆ ਕੇ ਸੰਗਤਾਂ ਆਪਣੀਆਂ ਹਾਜ਼ਰੀਆਂ ਭਰਨ ਅਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਸਾਲ ਦੀ ਮਾਨ ਨੂੰ ਮੁੱਖ ਰੱਖਦੇ ਹੋਏ 31 ਦਸੰਬਰ ਦੇ ਜੋ ਸਮਾਗਮ ਹਨ, ਹਰਿ ਕੀਰਤਨ ਸੇਵਾ ਸੁਸਾਇਟੀ ਵੱਲੋਂ ਸ਼ਾਮ 6:30 ਵਜੇ ਤੋਂ ਲੈ ਕੇ ਰਾਤ ਦੇ ਨਵੇਂ ਸਾਲ ਦੇ ਵਰੇ ਤੱਕ 12:30 ਵਜੇ ਤੱਕ ਨਿਰੰਤਰ ਚੱਲਣਗੇ, ਜਿਸ ਦੇ ਵਿੱਚ ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਆਉਣਗੇ। ਤੇ ਸਮੂਹ ਸੰਗਤ ਨੂੰ ਬੇਨਤੀ ਹੈ, ਜਿੱਥੇ ਤੁਸੀਂ ਆਪ ਜੀ ਨਸ਼ੇ ਵੱਲ ਜਾਂਦੇ ਹੋ ਜਾਂ ਹੋਰ ਕਲੱਬਾਂ ਜਾਂਦੇ ਹੋ, ਬੇਨਤੀ ਹੈ ਸਮੁੱਚੀ ਸੰਗਤ ਵੱਲੋਂ ਵੀ ਇਹਨਾਂ ਨੂੰ ਛੱਡ ਕੇ ਮਾਡਲ ਟਾਊਨ ਅਮਲੋਹ ਰੋਡ ਦੇ ਪਾਰਕ ਦੇ ਵਿੱਚ ਇਹ ਸਮਾਗਮ ਹੋ ਰਹੇ ਹਨ। ਸਮੁੱਚੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇੱਥੇ ਆ ਕੇ ਪਹੁੰਚੋ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤ ਹੀ ਰਣ ਮੈਂ ਤਬ ਜੂਝ ਮਰੋ। ਨਾ ਡਰੋ। ਮਨਾਏ ਸੀ ਨਾ? ਇਹ ਦਿਹਾੜੇ ਉਸ ਤੋਂ ਪਿਛਲੇ ਸਾਲ ਵੀ ਮਨਾਏ ਸੀ। ਇਹੀ ਦਿਹਾੜੇ ਉਸ ਤੋਂ ਪਿਛਲੇ ਸਾਲ ਵੀ ਮਨਾਏ ਸੀ। ਇਹੀ ਦਿਹਾੜੇ ਉਸ ਤੋਂ ਪਿਛਲੇ ਸਾਲ ਮਨਾਏ ਸੀ। ਸਾਲ ਤੇ ਸਾਲ ਲੰਘ ਗਏ ਦਿਹਾੜੇ ਮਨਾਉਂਦੇ ਆ। ਬਸ ਇੱਕ ਝਾਤ ਮਾਰੋ, ਅੰਦਰ ਤਬਦੀਲੀ ਕੀ ਹੈ? ਆਈ ਤਬਦੀਲੀ? ਅੰਤਰ ਆਤਮੇ ਸਿੱਖੀ ਕਿੰਨੀ ਕੁ ਪ੍ਰਫੁੱਲਤ ਹੋਈ ਹੈ, ਗੁਰੂ ਦੀ ਮੱਤ ਕਿੰਨੀ ਕੁ ਪ੍ਰਫੁੱਲਤ ਹੋਈ ਹੈ, ਇਸ ਪਾਸੇ ਆਪਾਂ ਕਦੇ ਧਿਆਨ ਹੀ ਨਹੀਂ ਦਿੱਤਾ। 6 ਪੋਹ ਤੋਂ 14 ਪੋਹ ਤੱਕ, ਅੱਜ 14 ਪੋਹ, ਅੱਜ ਸੰਸਕਾਰ ਹੋਇਆ ਦੇਹੀਆਂ ਦਾ, ਪਵਿੱਤਰ ਦੇਹੀਆਂ ਦਾ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ।
ਅੰਮ੍ਰਿਤ ਵੇਲੇ ਵੀ ਆਪ ਜੀ ਨੇ ਸਾਰਾ ਅੱਜ ਦੇ ਦਿਨ ਦਾ ਇਤਿਹਾਸ ਸੁਣਿਆ। ਟੂਕ ਮਾਤਰ ਸਾਧ ਸੰਗਤ ਰੋਜ਼ 6 ਪੋਹ ਤੋਂ ਲੜੀ ਸ਼ੁਰੂ ਹੋਈ ਸੀ, ਅੱਜ ਲੜੀ ਦੀ ਸਮਾਪਤੀ ਹੋਈ ਅੰਮ੍ਰਿਤ ਵੇਲੇ। 6 ਪੋਹ ਦਾ ਇਤਿਹਾਸ, 7 ਪੋਹ, 8 ਪੋਹ, 9, 10, 11, 12, 13 ਤੇ ਅੱਜ 14। ਰੋਜ਼ ਟੂਕ ਮਾਤਰ 10-12 ਮਿੰਟ ਦੀ ਸਾਧਨਾ ਵਿੱਚ ਹੀ ਵਿਚਾਰ ਹੁੰਦੀ, ਮਹਾਰਾਜ ਸੇਵਾ ਲੈਂਦੇ ਕਿ ਰੋਜ਼ ਦਾ ਇਤਿਹਾਸ। ਅੱਜ ਸ਼ਹੀਦੀ, ਅੱਜ ਵਾਹਿਗੁਰੂ ਸੰਸਕਾਰ ਹੋਇਆ। ਇਹ 6 ਪੋਹ ਤੋਂ ਲੈ ਕੇ 14 ਪੋਹ ਤੱਕ ਬੜੇ ਭਾਵੁਕ ਹੁੰਦੇ ਆ, ਬਹੁਤ ਭਾਵੁਕ। ਕਰੰਟ ਵਾਲਾ ਸਾਰਾ ਕੰਮ ਤੁਰਦਾ ਹੁੰਦਾ, ਬਹੁਤ ਸਾਹਸ ਹੈ, ਚੜ੍ਹਦੀ ਕਲਾ 'ਚ ਸਾਰਾ ਕੰਮ ਹੁੰਦਾ। ਜਾਂ ਅੱਜ ਦਾ ਦਿਨ ਲੰਘਿਆ, ਕੱਲ੍ਹ ਦਾ ਦਿਨ ਚੜ੍ਹਿਆ, ਮੁੜ ਉੱਥੇ ਆ ਕੇ ਖੜੇ ਹੋ। ਮੈਂ ਪਹਿਲੀ ਮਾਫੀ ਮੰਗ ਕੇ ਮੈਂ ਗੱਲ ਬੋਲੀ ਜੀ, ਹਕੀਕਤ ਗੱਲ ਬਿਆਨ ਕਰ ਰਿਹਾ। ਕਿੱਥੇ ਗਿਆ ਅੰਮ੍ਰਿਤ ਵੇਲਾ? ਕਿੱਥੇ ਗਈ ਬੰਦਗੀ? ਅੱਜ ਉਹ ਸਮਾਂ ਨਹੀਂ ਸ਼ਸਤਰਾਂ ਨੂੰ ਹੱਥ ਪਾਉਣ ਦਾ। ਆਏ ਸ਼ਬਦ ਸਾਧ ਸੰਗਤ ਮੈਂ ਤਾਂ ਲਿਆ, ਉਹ ਸਮਾਂ ਆਵੇ ਤੇ ਠੀਕ ਹੈ, ਤਿਆਰ ਬਰ ਤਿਆਰ ਰਹਿਣਾ, ਬਿਲਕੁਲ ਤਿਆਰ ਬਰ ਤਿਆਰ। ਪਰ ਰੋਜ਼ ਉਹ ਸਮਾਂ ਨਹੀਂ ਹੈ, ਪਰ ਰੋਜ਼ ਇੱਕ ਜੰਗ ਜ਼ਰੂਰ ਹੈ। ਰੋਜ਼ ਦੀ ਜੰਗ ਚੱਲ ਰਹੀ ਹੈ। ਖਾਲਸਾ ਸੋਏ ਜੋ ਚੜ੍ਹੇ ਤੁਰੰਗ, ਤੁਰੰਗ ਕਹਿੰਦੇ ਘੋੜੇ ਨੂੰ। ਅੰਮ੍ਰਿਤ ਵੇਲੇ ਇਸ ਪੰਕਤੀ ਦੀ ਵਿਚਾਰ ਹੋਈ ਸੀ। ਖਾਲਸਾ ਸੋਏ ਜੋ ਚੜ੍ਹੇ ਤੁਰੰਗ, ਹਰ ਵੇਲੇ ਘੋੜੇ ਤੇ ਸਵਾਰ ਰਵੇ। ਉਹ ਘੋੜੇ ਕਿੱਥੇ ਨੇ? ਘੋੜੇ ਕਿੱਥੇ ਨੇ? ਕਈ ਵਾਰੀ ਆਪਾਂ ਉਸ ਬੰਦੇ ਨੂੰ ਇਹ ਅਲਫਾਜ਼ ਕਹਿੰਦੇ ਆ, ਯਾਰ ਤੂੰ ਹਰ ਵੇਲੇ ਘੋੜੇ ਤੇ ਸਵਾਰ ਰਹਿੰਦਾ। ਕਹਿੰਦੇ ਕਿ ਨਹੀਂ ਕਹਿੰਦੇ? ਤੂੰ ਹਰ ਵੇਲੇ ਘੋੜੇ ਤੇ ਸਵਾਰ, ਮਤਲਬ ਤਿਆਰ ਬਰ ਤਿਆਰ, ਕਾਇਮ, ਤਤਪਰ। ਮਹਾਰਾਜ ਕਹਿੰਦੇ ਹਰ ਵੇਲੇ ਕਾਇਮ ਰਹਿ। ਖਾਲਸਾ ਉਹ ਹੈ ਜੋ ਚੜ੍ਹੇ ਤੁਰੰਗ, ਖਾਲਸਾ ਸੋਏ ਜੋ ਕਰੇ ਨਿਤ ਜੰਗ। ਨਿਤ ਦੀ ਜੰਗ ਹੈ ਜੀ, ਨਿਤ ਦੀ ਜੰਗ ਹੈ। ਪਲ ਪਲ ਸਾਡੀ ਜੰਗ ਹੈ, ਪਲ ਪਲ ਸਾਡੀ ਜੰਗ ਹੈ। ਮਨ ਦੇ ਨਾਲ ਸਾਡੀ ਜੰਗ ਹੈ। ਅੰਮ੍ਰਿਤ ਵੇਲੇ ਤੋਂ ਸਾਡੀ ਜੰਗ ਸ਼ੁਰੂ ਹੁੰਦੀ ਹੈ ਤਾਰਿਆਂ ਦੀ ਛਾਂ ਦੇ ਵਿੱਚ। ਅੰਮ੍ਰਿਤ ਵੇਲੇ ਗੁਰੂ ਕੂਕਾਂ ਮਾਰਦੇ ਨੇ, ਆ ਮੇਰੇ ਬੱਚੇ, ਮੈਂ ਤੈਨੂੰ ਉਠਾਇਆ ਹੈ, ਇਸ ਕਰਕੇ ਉਠਾਇਆ ਹੈ ਕਿ ਭਜਨ ਕਰ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਆ ਸੁਣ ਲਓ ਕੀ ਕਹਿੰਦੇ। ਸਤਿਗੁਰ ਜਾਗ ਜਗਾਏਂਦਾ, ਸਤਿਗੁਰ ਜਾਗ ਜਗਾਏਂਦਾ, ਸਤਿਗੁਰ ਜਾਗ ਜਗਾਏਂਦਾ।
ਜਾਗ ਜਗਾ।
ਕਿਉਂ ਜੀ?
ਸਾਧ ਸੰਗਤ ਮਿਲ ਅੰਮ੍ਰਿਤ ਵੇਲਾ, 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 ਮਿਲ ਅੰਮ੍ਰਿਤ ਵੇਲਾ। ਇਹ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਗਵਾਹੀ ਭਰੀ ਹੈ ਜੀ। ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਬਾਣੀ ਸਤਿਗੁਰਾਂ ਵੱਲੋਂ ਪ੍ਰਮਾਣਿਤ ਹੈ। ਭਾਈ ਸਾਹਿਬ ਭਾਈ ਨੰਦ ਲਾਲ ਜੀ ਦੀ ਬਾਣੀ, ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਬਾਣੀ, ਇਹ ਹਰਿਮੰਦਰ ਸਾਹਿਬ ਪੜ੍ਹੀ ਜਾਂਦੀ ਹੈ, ਪੜ੍ਹੀ ਜਾਂਦੀ। ਹੋਰ ਕੋਈ ਵਾਰਾਂ, ਢਾਡੀ ਵਾਰਾਂ, ਕੋਈ ਕਵਿਤਾਵਾਂ ਨਹੀਂ, ਉਹ ਅਕਾਲ ਤਖਤ ਸਾਹਿਬ, ਉਹ ਅਕਾਲ ਤਖਤ ਸਾਹਿਬ ਪੜ੍ਹੀਆਂ ਜਾਂਦੀਆਂ। ਬਾਣੀ ਤੋਂ ਪਰੇ ਉਹ ਅਕਾਲ ਤਖਤ ਸਾਹਿਬ ਸਾਧ। ਪਰ ਇੱਥੇ ਜਿਹੜੀ ਪ੍ਰਮਾਣਿਤ ਚੀਜ਼ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਦੇ ਘਰ 'ਚ ਭਾਈ ਸਾਹਿਬ ਭਾਈ ਨੰਦ ਲਾਲ ਜੀ, ਭਾਈ ਸਾਹਿਬ ਭਾਈ ਗੁਰਦਾਸ ਜੀ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ। ਤੇ ਸਮਕਾਲੀ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ, ਸਮਕਾਲੀ ਨੇ ਜੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਵੀ, ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਵੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ। ਤੇ ਜੇ ਕੱਟ ਕਰਨਾ ਹੁੰਦਾ ਤੇ ਮਹਾਰਾਜ ਉਦੋਂ ਹੀ ਕੱਟ ਕਰ ਦਿੰਦੇ, ਨਾ ਭਾਈ ਖੜ੍ਹ ਜਾ, ਕੋਈ ਬਾਣੀ ਬੂਣੀ ਨਹੀਂ ਉਚਾਰਨ ਕਰਨੀ, ਕੋਈ ਵਾਰਾਂ ਨਹੀਂ, ਕੋਈ ਕਵਿਤ ਨਹੀਂ, ਖੜ੍ਹ ਜਾ। ਮਹਾਰਾਜ ਜੀ ਨੇ ਕੁੰਜੀ ਦਾ ਵਰ ਦਿੱਤਾ ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪ੍ਰਮਾਣਿਤ ਕੀਤੀ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਬਾਣੀ ਤੇ ਰੱਤੀ ਮਾਤਰ ਵੀ ਸ਼ੱਕ ਨਹੀਂ ਕੀਤਾ ਜਾ ਸਕਦਾ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਬਾਣੀ ਦੇ ਉੱਪਰ। ਸਾਹਿਬ ਕਹਿੰਦੇ ਨੇ, ਸਤਿਗੁਰ ਜਾਗ ਜਗਾਏਂਦਾ। ਇਹ ਜਿਹੜਾ ਅੰਮ੍ਰਿਤ ਵੇਲੇ ਤੁਸੀਂ ਉੱਠਦੇ ਹੋ, ਕਦੇ 2 ਵਜੇ ਉੱਠ ਗਏ, 2:30 ਵਜੇ ਉੱਠ ਗਏ, 3, 3:15, 2:45, ਇੱਕ ਵਾਰ ਜਾਗ ਖੁੱਲ੍ਹਦੀ ਹੈ, ਪੱਕੀ ਗੱਲ ਹੈ, ਖੁੱਲ੍ਹਦੀ ਹੈ, ਇਹ ਹੋ ਹੀ ਨਹੀਂ ਸਕਦਾ ਖੁੱਲ੍ਹੇ ਨਾ। ਭਾਵੇਂ ਬਾਥਰੂਮ ਕਰਨ ਦੇ ਬਹਾਨੇ ਖੁੱਲ੍ਹੇ, ਚਾਦਰ ਲੈਣ ਦੇ ਬਹਾਨੇ ਖੁੱਲ੍ਹੇ, ਕਿਵੇਂ ਵੀ ਖੁੱਲ੍ਹੇਗੀ, ਖੁੱਲ੍ਹੇਗੀ। ਭਾਈ ਸਾਹਿਬ ਕਹਿੰਦੇ ਨੇ, ਖੁੱਲ੍ਹੀ ਨਹੀਂ, ਖੋਲ੍ਹੀ ਗਈ ਹੈ। ਆਖੋ ਸਤਿਨਾਮ। ਉਹ ਖੁੱਲ੍ਹੀ ਨਹੀਂ ਸੀ,
ਸਤਿ ਸ੍ਰੀ ਅਕਾਲ।
ਉਹ ਖੋਲ੍ਹੀ ਗਈ ਸੀ। ਤਾਂ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਮੇਰੇ ਬੱਚਿਆ, ਮੈਂ ਤੇਰੀ ਨੀਂਦ ਖੋਲ੍ਹਤੀ ਆ, ਅੰਮ੍ਰਿਤ ਵੇਲਾ ਈ, ਤਾਰਿਆਂ ਦੀ ਛਾਂ ਈ। ਕਰ ਇਸ਼ਨਾਨ, ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਫਿਰ ਕਹਿੰਦੇ ਕੋਟ ਬਿਘਨ, ਇੱਡੀ ਤੋਂ ਤਗੜੀ ਮੋਹਰ ਲਾਉਂਦੇ। ਬਦਕਿਸਮਤੀ ਹੈ ਸਾਡੀ, ਸਾਧ ਸੰਗਤ ਮੈਨੂੰ ਬਖਸ਼ ਲੈਣਾ, ਬਦਕਿਸਮਤੀ ਹੈ ਸਾਡੀ, ਅਸੀਂ ਬੰਦੇ ਦੇ ਬੋਲੇ ਤੇ ਤਾਂ ਇਤਬਾਰ ਕਰਾਂਗੇ, ਪਰ ਗੁਰੂ ਦੇ ਬੋਲੇ ਤੇ ਸਾਨੂੰ ਇਤਬਾਰ ਨਹੀਂ ਜੀ। ਆਖੋ ਸਤਿਨਾਮ। ਬੰਦਾ ਗਰੰਟੀ ਦਿੰਦਾ ਨਾ, ਬੰਦਾ ਗਰੰਟੀ ਦੇ ਦੇਵੇ, ਮੈਂ ਗਰੰਟੀ ਚੱਕਦਾ, ਬੰਦਾ 1 ਮਿੰਟ 'ਚ ਮੰਨ ਜਾਂਦਾ ਬੰਦੇ ਦੀ ਬਾਤ, ਯਾਰ ਗਰੰਟੀ ਚੱਕੀ ਹੈ।
ਜਗੋ, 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 ਜਗੋ। ਹਰ ਬੋਲੋ ਮੇਰੇ ਭਾਈ ਗੁਰਸਿੱਖ ਹਰ ਬੋਲੋ। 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 ਅੰਮ੍ਰਿਤ ਵੇਲੇ ਤੋਂ ਹੀ ਜੰਗ ਸ਼ੁਰੂ ਹੋ ਜੀ। ਅੰਮ੍ਰਿਤ ਵੇਲੇ ਤੋਂ ਹੀ ਜੰਗ ਸ਼ੁਰੂ ਹੈ ਔਰ ਕਾਇਮ ਹੋ ਕੇ ਲੜਨਾ ਹੈ। ਕਾਇਮ ਹੋ ਵੇਲੇ ਮੈਂ ਥਿੜਕਾਂ ਨਾ, ਮੈਂ ਡੋਲਾਂ ਨਾ, ਕਦਮ ਚੱਕ ਦਿਆਂ। ਮਹਾਰਾਜ ਸੰਸਕ੍ਰਿਤੀ ਸ਼ਲੋਕ ਦੇ ਵਿੱਚ ਕਹਿੰਦੇ ਨੇ ਗੁਰੂ ਅਰਜਨ ਦੇਵ ਮਹਾਰਾਜ, ਨਹਿ ਬਿਲਮ ਧਰਮੰ ਬਿਲਮ ਪਾਪੰ। ਧਰਮ ਦਾ ਕੰਮ ਕਰਨ ਵੇਲੇ ਬਿਲੰਬ ਨਾ ਕਰੀਂ, ਐ ਚੱਕ ਲਈਂ ਨਾਲੋਂ ਨਾਲ, ਸੋਚੀਂ ਵੀ ਨਾ। ਸੋਚਣ ਲੱਗਿਆ 2 ਮਿੰਟ ਲਾਏਗਾ ਨਾ, ਮਨ ਨੇ ਤੈਨੂੰ ਕਨਵਰਟ ਕਰ ਦੇਣਾ। ਮਨ ਨੇ 100 ਬਹਾਨੇ ਲਗਾ ਦੇਣੇ ਨੇ, ਨਾਲ ਹੀ ਤੈਨੂੰ ਸਟੈਪ ਬੈਕ ਕਰਵਾ ਦੇਣਾ ਹੈ ਨਾ। ਮਹਾਰਾਜ ਕਹਿੰਦੇ ਸੋਚੀਂ ਨਾ, ਨਹਿ ਬਿਲਮ ਧਰਮੰ, ਬਿਲੰਬ ਨਾ ਕਰੀਂ, ਨਾਲੋਂ ਨਾਲ ਕਦਮ ਚੱਕੀਂ ਜੇ ਚੰਗਾ ਕੰਮ ਕਰਨ ਲੱਗੇ। ਤੇ ਮਹਾਰਾਜ ਜਦੋਂ ਪਾਪ ਕਰਮ, ਕਹਿੰਦੇ ਬਿਲਮ ਪਾਪੰ, ਪਾਪ ਦਾ ਕੰਮ ਕਰਨ ਵੇਲੇ 2, 4, 5, 10 ਮਿੰਟ ਸੋਚੀਂ, ਅੱਧਾ ਦਿਨ ਲਾਈਂ, ਇੱਕ ਦਿਨ ਲਾਈਂ, ਹਫ਼ਤਾ ਲਾਈਂ, ਸੋਚੀਂ। ਪਤਾ ਹੁੰਦਾ ਜੀ ਇਹ ਕੰਮ ਚੰਗਾ ਹੈ, ਇਹ ਕੰਮ, ਸਭ ਪਤਾ ਹੁੰਦਾ ਮਨ ਨੂੰ। ਤੇ ਸਾਹਿਬ ਕਹਿੰਦੇ ਨੇ, ਹੇ ਸ਼ਿਵਾ ਬਰ ਮੋਹੇ, ਸਾਡਾ ਤਾਂ ਸ਼ਿਵਾ ਸਾਡੇ ਤੇ ਮਾਲਕ, ਸਾਡੇ ਤੇ ਰੱਬ ਬਾਜਾਂ ਵਾਲੇ, ਉਹ ਧੰਨ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਜੀਓ, ਆ ਕਿਰਪਾ ਮੇਰੇ ਤੇ ਕਰੋ, ਸ਼ੁਭ ਕਰ ਮਨ ਤੇ ਕਬਹੂ ਨਾ ਡਰੋ ਅਰ ਸਿਉ। ਅਰ ਕਹਿੰਦੇ ਨੇ ਵੈਰੀ ਨੂੰ, ਅਰ ਕਹਿੰਦੇ ਵੈਰੀ, ਕਹਿੰਦੇ ਮੈਂ ਵੈਰੀ ਤੋਂ ਬਿਲਕੁਲ ਨਾ ਡਰਾਂ। ਨਾ ਡਰੋ ਅਰ ਸਿਉ ਜਬ, ਨਾ ਡਰੋ ਅਰ ਸਿਉ ਜਬ ਜਾਏ ਲੜੋ, ਜਦੋਂ ਮੈਂ ਵੈਰੀ ਦੇ ਨਾਲ ਲੜਾਂ। ਹੁਣ ਅੰਮ੍ਰਿਤ ਵੇਲੇ ਮੇਰਾ ਵੈਰੀ ਕੌਣ? ਕਲਯੁਗ। ਆਖੋ ਸਤਿਨਾਮ। ਕਲਯੁਗ।
ਤੁਸੀਂ ਵਪਾਰ ਕਰਦੇ ਹੋ, ਕਿਸੇ ਕਾਰਨ ਕਰਕੇ ਕਿਸੇ ਦੇ ਮਾਇਆ ਤੁਹਾਡੇ ਕੋਲ ਆ ਗਈ। ਹਿਸਾਬ ਕੀਤਾ, ਹਿਸਾਬ ਕਰਦੇ ਆ, ਉਹਦੀ ਮਾਇਆ ਸਾਡੇ ਵੱਲ ਆ ਗਈ। ਉਹਨੂੰ ਪਤਾ ਨਹੀਂ, ਉਹਨੂੰ ਪਤਾ ਨਹੀਂ, ਮਾਇਆ ਵੱਡੀ ਹੈ, ਰਕਮ ਵੱਡੀ ਹੈ, ਦੇਣਾ ਬਣਦਾ ਸੀ। ਹੁਣ ਇੱਥੇ ਜੰਗ ਹੈ, ਆਖੋ ਸਤਿਨਾਮ। ਕਿ ਜਿਹੜਾ ਮੇਰਾ ਮਲੀਨ ਮਨ ਇਹ ਕਹਿੰਦਾ ਹੈ, ਰਹਿਣ ਦੇ, ਰਹਿਣ ਦੇ, ਰਕਮ ਬੜੀ ਵੱਡੀ ਹੈ, ਉਹ ਤਾਂ ਵਰਕਾ ਪਾੜ ਚੁੱਕਾ ਹੈ। ਉਹਨੇ ਤਾਂ ਹਿਸਾਬ ਮੁਕਾਤਾ, ਉਹਦੇ ਭਾਣੇ ਤਾਂ ਹਿਸਾਬ ਹੋ ਗਿਆ। ਆਪਣੇ ਹੱਥੀਂ ਉਹਨੇ ਹਿਸਾਬ ਫਾੜੇ। ਇਹ ਚਾਰ ਵਾਰੀ ਮੈਂ ਹਿਸਾਬ ਚੈੱਕ ਕੀਤਾ, ਪਰ ਉਹਦਾ ਨਿਕਲ ਰਿਹਾ। ਹੁਣ ਇੱਥੇ ਜੰਗ ਹੈ, ਹਰ ਕਦਮ ਤੇ ਜੰਗ ਹੈ ਜੀ। ਸਿੱਖ ਦੀ ਹਰ ਕਦਮ ਤੇ ਜੰਗ ਹੈ। ਹਰ ਕਦਮ ਚੱਕਦਿਆਂ ਇਹ ਵਿਚਾਰ ਕਰੀਏ ਕਿ ਇਹ ਕਦਮ ਚੱਕ ਰਹੇ ਹਾਂ, ਗੁਰੂ ਆਸ਼ੇ ਮੁਤਾਬਕ ਹੈ, ਗੁਰੂ ਦੀ ਖੁਸ਼ੀ ਹੈ? ਜੇ ਸਤਿਗੁਰਾਂ ਦੀ ਖੁਸ਼ੀ ਹੈ, ਕਰ ਦਿਓ। ਜੇ ਸਤਿਗੁਰਾਂ ਦੀ ਖੁਸ਼ੀ ਨਹੀਂ, ਕਦਮ ਪਿੱਛੇ ਕਰ ਲਓ, ਕਦਮ ਪਿੱਛੇ ਕਰ ਲਓ। ਇੱਕਦਮ ਮਨ ਨੇ ਫੈਸਲਾ ਕੀਤਾ, ਉਹ ਨਾ ਉਹ ਚੰਦਰਿਆ, ਆ 2 ਲੱਖ ਤੇ ਡੋਲ ਗਏ ਹੈਂ। ਛੱਡ ਮਨਾ, ਜਿਹਦੀ ਪਰਾਈ ਅਮਾਨਤ ਹੈ, ਪਰਾਈ ਤਾਤ ਵੱਲ ਝਾਤੀ ਨਹੀਂ ਮਾਰਨੀ। ਬੂਹਾ ਖੜਕਾ ਕੇ ਅਗਲੇ ਨੂੰ ਦੇ ਕੇ ਆ, ਲੈ ਭਾਈ। ਉਹ ਭਾਈ, ਹਿਸਾਬ ਤਾਂ ਹੋ ਗਿਆ ਸੀ। ਉਹ ਨਹੀਂ ਮੇਰੇ ਵੀਰ, ਹਿਸਾਬ ਹੋ ਗਿਆ, ਗਲਤ ਕੀਤਾ ਸੀ। ਆਹ ਦੇਖ, ਆਹ ਹਿਸਾਬ ਨਿਕਲਦਾ ਹੀ ਏਦਾਂ ਏਦਾਂ, ਇੱਕ ਐਂਟਰੀ ਰਹਿ ਗਈ ਸੀ, ਆ ਚੱਕ, ਆ ਤੇਰੀ ਮਾਇਆ ਮੇਰੇ ਘਰ ਆ ਗਈ ਸੀ ਯਾਰ। ਜਦੋਂ ਦੇ ਕੇ ਆਓਗੇ ਨਾ, ਯਕੀਨ ਜਾਣਨਾ ਸਭ ਤੋਂ ਜ਼ਿਆਦਾ ਖੁਸ਼ੀ ਬਾਜਾਂ ਵਾਲੇ ਤੁਹਾਡੀ ਝੋਲੀ 'ਚ ਪਾਉਣਗੇ। ਆਖੋ ਸਤਿਨਾਮ। ਸੱਚ। ਮਹਾਰਾਜ ਕਹਿਣਗੇ, ਤੂੰ ਇਮਾਨਦਾਰੀ ਨਾਲ ਦੋ ਮੋੜ ਕੇ ਆਇਆ, ਮੇਰਾ ਧਿਆਨ ਕੀਤਾ ਈ, ਮੇਰਾ ਧਿਆਨ ਮੈਨੂੰ ਅੱਗੇ ਰੱਖ ਕੇ ਕਿ ਨਹੀਂ ਯਾਰ, ਗੁਰੂ ਨੂੰ ਦਾਗ ਹੈ ਨਾ, ਮੈਨੂੰ ਅੱਗੇ ਰੱਖ ਕੇ ਤੂੰ ਦੋ ਦੇ ਕੇ ਆਇਆ, ਜਾਂ ਕਿਸੇ ਨਾ ਕਿਸੇ ਬਿੱਧ ਦੇ ਰਾਹੀਂ ਤੈਨੂੰ ਚਾਰ ਦਿਆਂਗਾ। ਆਖੋ ਸਤਿਨਾਮ। ਤੇ ਮਹਾਰਾਜ ਦੇ, ਮਹਾਰਾਜ ਦੀ ਇੱਕ ਖੁਸ਼ੀ, ਇੱਕ ਖੁਸ਼ੀ ਮਹਾਰਾਜ ਦੀ ਲਹਿਰਾਂ ਬਹਿਰਾਂ ਕਰਾ ਦਿੰਦੀ ਆ। ਆਖੋ ਸਤਿਨਾਮ। ਨਿਤ ਜੰਗ ਹੈ ਜੀ। ਨਾ ਡਰੋ ਅਰ ਸੋ। ਅਰ ਕਹਿੰਦੇ ਕੋਈ ਦੁਸ਼ਮਣ, ਵੈਰੀ। ਮੈਂ ਵੈਰੀ ਦੇ ਨਾਲ ਲੜਦਿਆਂ ਨੂੰ ਮੈਂ ਮਹਾਰਾਜ ਡਰਾਂ? ਨਾ ਡਰੋ ਅਰ ਸਿਉ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਹਰ ਜਿੱਤ ਕਰੋ। ਤੁਸੀਂ ਸਿਰ ਤੇ ਹੱਥ ਰੱਖੋ, ਸੱਚੇ ਪਾਤਸ਼ਾਹ। ਪਾਤਸ਼ਾਹ ਨੇ ਵੀ ਤਾਂ